ਜਿਹੜੇ ਕਹਿੰਦੇ ਸੀ ਕਿ ਸਾਨੂੰ ਨਾ ਹੀ ਸਰਕਾਰ ਬਣਨ ਤੇ ਕੋਠੀਆਂ ਚਾਹੀਦੀਆਂ, ਨਾ ਸਿਕਿਉਰਿਟੀ ਚਾਹੀਦੀ, ਨਾ ਸਾਨੂੰ ਗੱਡੀਆਂ ਚਾਹੀਦੀਆਂ, ਲੇਕਿਨ ਉਹਨਾਂ ਨੇ ਹੁਣ ਕੋਠੀਆਂ ਵੀ ਲੈ ਲਈਆਂ, ਗੱਡੀਆਂ ਵੀ ਲੈ ਲਈਆਂ ਤੇ ਡਬਲ ਡਬਲ ਸਿਕਿਉਰਿਟੀ ਵੀ ਲੈ ਲਈ ਤੇ ਕਾਰਾਂ ਵੀ ਦੂਹਰੀਆਂ ਲੈ ਲਈਆਂ ਨੇ। ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਆ ਕਿ ਮੰਤਰੀਆਂ ਨੂੰ ਦੂਹਰੀਆਂ ਦੂਹਰੀਆਂ ਗੱਡੀਆਂ ਦਿੱਤੀਆਂ ਗਈਆਂ, ਨਹੀਂ ਤੇ ਇਸ ਤੋਂ ਪਹਿਲਾਂ ਮੰਤਰੀ ਨੂੰ ਇੱਕ ਹੀ ਗੱਡੀ ਮਿਲਦੀ ਸੀ, ਲੇਕਿਨ ਹੁਣ ਮੰਤਰੀਆਂ ਦੇ ਨਾਲ ਸਟਾਫ ਨੂੰ ਵੀ ਗੱਡੀ ਅਲਾਟ ਕਰ ਦਿੱਤੀ ਗਈ ਆ। ਪੰਜਾਬ ਸਰਕਾਰ ਵੱਲੋਂ ਹੁਣ ਦਸ ਮੰਤਰੀਆਂ ਨੂੰ ਨਵੀਆਂ ਗੱਡੀਆਂ ਦੇ ਦਿੱਤੀਆਂ ਗਈਆਂ ਤੇ ਨਾਲ ਦੀ ਨਾਲ ਸਟਾਫ ਵਾਸਤੇ ਵੀ ਗੱਡੀਆਂ ਦਿੱਤੀਆਂ ਗਈਆਂ, ਜਿਸ ਕਰਕੇ ਸਰਕਾਰ ਤੇ ਖਰਚਾ ਵੱਧ ਗਿਆ। ਇਹ ਖਰਚਾ ਸਰਕਾਰ ਨੇ ਵਧਾ ਲਿਆ। ਜਿਹੜੇ ਮੰਤਰੀ ਹੁਣ ਦਸ ਖੁਸ਼ ਹੋਏ ਨੇ, ਉਹਨਾਂ ਦੇ ਪੈਰ ਥੱਲੇ ਨਹੀਂ ਲੱਗ ਰਹੇ, ਕਿਉਂਕਿ ਇੱਕ ਪਾਸੇ ਉਹਨਾਂ ਨੂੰ ਨਵੀਆਂ ਗੱਡੀਆਂ ਮਿਲ ਗਈਆਂ, ਦੂਜੇ ਪਾਸੇ ਉਹਨਾਂ ਦੇ ਨਾਲ ਸਟਾਫ ਨੂੰ ਵੀ ਗੱਡੀਆਂ ਮਿਲ ਗਈਆਂ ਨੇ, ਜਿਸ ਕਰਕੇ ਫੁੱਲੇ ਨਹੀਂ ਸਮਾ ਰਹੇ। ਜਿਹੜੇ ਦਸ ਮੰਤਰੀਆਂ ਨੂੰ ਗੱਡੀਆਂ ਮਿਲੀਆਂ ਹੈਗੀਆਂ ਨੇ, ਉਹਨਾਂ ਦੇ ਵਿੱਚ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਚੇਤਨ ਸਿੰਘ ਜੌੜੇ ਮਾਜਰਾ, ਡਾਕਟਰ ਬਲਬੀਰ ਸਿੰਘ, ਬਲਕਾਰ ਸਿੰਘ, ਕੁਲਦੀਪ ਸਿੰਘ ਧਾਲੀਵਾਲ, ਗੁਰਮੀਤ ਸਿੰਘ ਖੁੱਡੀਆਂ ਅਤੇ ਗੁਰਮੀਤ ਸਿੰਘ ਮੀਤ ਹੇਅਰ, ਇਹਨਾਂ ਨੂੰ ਗੱਡੀਆਂ ਅਲਾਟ ਕਰ ਦਿੱਤੀਆਂ ਗਈਆਂ ਨੇ। ਇਹ ਸਰਕਾਰ ਵੱਲੋਂ ਫੈਸਲਾ ਲਿਆ ਗਿਆ। ਜਿਹੜੀਆਂ ਪੰਜਾਬ ਦੇ ਦਸ ਮੰਤਰੀਆਂ ਨਵੀਆਂ ਕਾਰਾਂ ਮਿਲੀਆਂ ਨੇ, ਸਰਕਾਰ ਨੇ ਤਰਕ ਤੇ ਦਿੱਤਾ ਕਿ ਅਸਲ ਜਿਹੜੀਆਂ ਪੁਰਾਣੀਆਂ ਗੱਡੀਆਂ ਸੀ ਉਹ ਠੀਕ ਨਹੀਂ ਚੱਲਦੀਆਂ ਸੀ, ਉਹਨਾਂ ਤੇ ਰਿਪੇਅਰ ਦਾ ਖਰਚਾ ਜ਼ਿਆਦਾ ਸੀ। ਹਾਲਾਂਕਿ ਸਰਕਾਰ ਵੱਲੋਂ ਜਿਹੜੀਆਂ ਕਰੋੜਾਂ ਰੁਪਏ ਦੀਆਂ ਗੱਡੀਆਂ ਖਰਚ ਖਰੀਦੀਆਂ ਗਈਆਂ ਨਾ, ਉਸ ਮਸਲੇ ਦੇ ਵਿੱਚ ਵਿਰੋਧੀ ਵੀ ਸਰਕਾਰ ਨੂੰ ਘੇਰ ਰਹੇ ਨੇ। ਪੰਜਾਬ ਸਰਕਾਰ ਨੇ ਆਪਣੇ ਮੰਤਰੀਆਂ ਨੂੰ ਜਿਹੜੀਆਂ ਨਵੀਆਂ ਕਾਰਾਂ ਦਿੱਤੀਆਂ ਨੇ, ਦਸ ਮੰਤਰੀਆਂ ਨੂੰ ਪਹਿਲੀ ਵਾਰ ਇੱਕ ਇੱਕ ਇਨੋਵਾ ਕ੍ਰਿਸਟਾ ਅਤੇ ਇੱਕ ਇੱਕ ਬਲੈਰੋ ਟੌਪ ਮਾਡਲ ਗੱਡੀ ਦਿੱਤੀ ਗਈ ਹੈ। ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਦਫਾ ਕਿ ਮੰਤਰੀਆਂ ਨੂੰ ਦੋ ਦੋ ਕਾਰਾਂ ਦਿੱਤੀਆਂ ਗਈਆਂ ਨੇ, ਨਹੀਂ ਤੇ ਪਹਿਲਾਂ ਇੱਕੋ ਕਾਰ ਹੀ ਮਿਲਦੀ ਰਹੀ ਹੈ। ਵੀਹ ਗੱਡੀਆਂ ਕਰੋੜਾਂ ਰੁਪਏ ਦੀ ਲਾਗਤ ਦੱਸੀ ਜਾ ਰਹੀ ਹੈ, ਕਿਉਂਕਿ ਹਾਲਾਂਕਿ ਵਿਰੋਧੀ ਦਲ ਜਿਹੜੇ ਨੇ ਉਹ ਕਾਰਾਂ ਨੂੰ ਖਰੀਦਣ ਦੇ ਮੁੱਦੇ ਤੇ ਸਰਕਾਰ ਤੇ ਸਵਾਲ ਖੜੇ ਕਰ ਰਹੇ ਸੀ ਕਿ ਜਿਹੜੇ ਕਹਿੰਦੇ ਸੀ ਕਿ ਨਾ ਸਾਨੂੰ ਕੋਠੀਆਂ ਚਾਹੀਦੀਆਂ, ਨਾ ਸਾਨੂੰ ਸਿਕਿਉਰਟੀਆਂ ਚਾਹੀਦੀਆਂ, ਨਾ ਸਾਨੂੰ ਗੱਡੀਆਂ ਚਾਹੀਦੀਆਂ, ਲੇਕਿਨ ਹੁਣ ਉਹ ਨਾ ਕੋਠੀਆਂ ਤੋਂ ਬਗੈਰ ਰਹਿ ਰਹੇ ਨੇ, ਨਾ ਸਿਕਿਉਰਿਟੀ ਤੋਂ ਬਗੈਰ ਰਹਿ ਰਹੇ ਨੇ ਤੇ ਨਾ ਕਾਰਾਂ ਤੋਂ ਬਗੈਰ ਰਹਿ ਨੇ। ਉਧਰ ਸਰਕਾਰ ਦਾ ਤਰਕ ਹੈ ਕਿ ਮੰਤਰੀਆਂ ਦੇ ਕੋਲ ਜਿਹੜੀਆਂ ਪੁਰਾਣੀਆਂ ਗੱਡੀਆਂ ਸੀ ਉਹ ਜਵਾਬ ਦੇ ਰਹੀਆਂ ਸੀ, ਜਿਸ ਕਰਕੇ ਨਵੀਆਂ ਗੱਡੀਆਂ ਲੈਣ ਦਾ ਫੈਸਲਾ ਕੀਤਾ। ਜਾਣਕਾਰੀ ਮੁਤਾਬਕ ਜਿਹੜੇ ਦਸ ਮੰਤਰੀਆਂ ਨੂੰ ਗੱਡੀਆਂ ਮਿਲੀਆਂ, ਜਿਵੇਂ ਅਸੀਂ ਜ਼ਿਕਰ ਕਰ ਚੁੱਕੇ, ਉਹਨਾਂ 'ਚ ਹਰਭਜਨ ਸਿੰਘ ਈਟੀਓ, ਲਾਲਚੰਦ ਕਟਾਰੂਚੱਕ, ਲਾਲਜੀਤ ਸਿੰਘ ਭੁੱਲਰ, ਬ੍ਰਹਮ ਸ਼ੰਕਰ ਜਿੰਪਾ, ਚੇਤਨ ਸਿੰਘ ਜੌੜੇ ਮਾਜਰਾ, ਡਾਕਟਰ ਬਲਬੀਰ ਸਿੰਘ, ਬਲਕਾਰ ਸਿੰਘ, ਕੁਲਦੀਪ ਸਿੰਘ ਧਾਲੀਵਾਲ, ਗੁਰਮੀਤ ਸਿੰਘ ਖੁੱਡੀਆਂ ਅਤੇ ਗੁਰਮੀਤ ਸਿੰਘ ਮੀਤ ਹੇਅਰ। ਮੰਤਰੀ ਨੂੰ ਸਟਾਫ, ਜਿਹੜੇ ਮੰਤਰੀ ਦਾ ਸਟਾਫ ਆ, ਉਹਨਾਂ ਨੂੰ ਵੀ ਹੁਣ ਕਾਰ ਦੇ ਰੂਪ ਵਿੱਚ ਇਨੋਵਾ ਕ੍ਰਿਸਟਾ ਜਾਂ ਫਿਰ ਸਿਕਿਉਰਿਟੀ ਸਟਾਫ ਦੇ ਲਈ ਬਲੈਰੋ ਗੱਡੀ ਦਿੱਤੀ ਗਈ ਹੈ। ਮਤਲਬ ਮੰਤਰੀ ਵੱਖਰੀ ਗੱਡੀ 'ਚ ਬੈਠੇਗਾ, ਜਿਹੜਾ ਉਹਦਾ ਸਟਾਫ ਹੋਊਗਾ ਉਹਨੂੰ ਇਨੋਵਾ ਕਾਰ ਹੋਏਗੀ ਤੇ ਜਿਹੜਾ ਸਿਕਿਉਰਿਟੀ ਸਟਾਫ ਉਹਨੂੰ ਬਲੈਰੋ ਦਿੱਤੀ ਗਈ ਹੈ। ਇਹ ਗੱਡੀਆਂ ਕੁਝ ਮੰਤਰੀਆਂ ਨੂੰ ਤਾਂ ਡਿਲੀਵਰ ਵੀ ਕਰ ਦਿੱਤੀਆਂ ਗਈਆਂ, ਜਦਕਿ ਕੁਝ ਨੂੰ ਪਹੁੰਚਾਉਣ ਦਾ ਜਿਹੜਾ ਕੰਮ ਆ ਉਹ ਆਖਰੀ ਚਰਨ ਤੇ ਆ।
ਇਹ ਵੀ ਪਤਾ ਚੱਲਾ ਹੈ ਕਿ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਮੰਤਰੀ ਬਲ ਜਿਹੜੇ ਬਲਜੀਤ ਕੌਰ ਨੇ, ਉਹ ਉਹਨਾਂ ਨੂੰ ਪਹਿਲਾਂ ਹੀ ਸਰਕਾਰ ਨੇ ਫੋਰਚੂਨਰ ਗੱਡੀ ਅਲਾਟ ਕਰ ਦਿੱਤੀ ਹੈ, ਜਦਕਿ ਹਰਜੋਤ ਸਿੰਘ ਬੈਂਸ ਅਤੇ ਅਨਮੋਲ ਗਗਨਮਾਨ ਆਪਣੀ ਨਿੱਜੀ ਕਾਰ ਹੀ ਵਰਤਦੇ ਹੈਗੇ ਨੇ। ਇੱਕ ਮੰਤਰੀ ਨੇ ਇਹ ਵੀ ਦੱਸਿਆ ਕਿ ਪੁਰਾਣੀਆਂ ਗੱਡੀਆਂ ਜਿਹੜੀਆਂ ਉਹ ਚਾਰ ਲੱਖ ਕਿਲੋਮੀਟਰ ਤੋਂ ਜ਼ਿਆਦਾ ਚੱਲ ਚੁੱਕੀਆਂ ਨੇ, ਅਜਿਹੇ ਵਿੱਚ ਉਹਨਾਂ ਤੇ ਹੁਣ ਚੱਲਣਾ ਠੀਕ ਨਹੀਂ ਹੈ, ਕਿਉਂਕਿ ਅਕਸਰ ਹੀ ਉਹਨਾਂ ਦੇ ਵਿੱਚ ਕੋਈ ਨਾ ਕੋਈ ਖਰਾਬੀ ਆ ਜਾਂਦੀ ਹੈ, ਤੇ ਜਿਸ ਕਰਕੇ ਸਰਕਾਰ ਦੇ ਅੱਗੇ ਮੰਗ ਰੱਖੀ ਸੀ ਕਿ ਨਵੀਆਂ ਗੱਡੀਆਂ ਅਲਾਟ ਕੀਤੀਆਂ ਜਾਣ। ਕਾਂਗਰਸ ਸਰਕਾਰ ਨੇ ਆਖਰੀ ਵਾਰ ਜੁਲਾਈ ਵੀਹ ਸੌ ਇੱਕੀ ਵਿੱਚ ਇਹ ਨਿੱਕੀ ਇੱਕੀ ਜਿਹੜੀਆਂ ਨੇ ਇਨੋਵਾ ਕਾਰਾਂ ਖਰੀਦੀਆਂ ਸੀ। ਇਹ ਵਿਧਾਇਕਾਂ ਅਤੇ ਸੰਸਥਾ ਨੂੰ ਅਲਾਟ ਕੀਤੀ ਗਈ ਸੀ। ਉਸ ਸਮੇਂ ਕਾਂਗਰਸ ਮੰਤਰੀਆਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਵੀ ਗੱਡੀਆਂ ਜਿਹੜੀਆਂ ਨਾ ਉਹ ਵਿੱਚ ਚਰਚਾ ਚ ਆਈਆਂ ਸੀ, ਕਿਉਂਕਿ ਉਸ ਸਮੇਂ ਵੀ ਕਰੀਬ ਚਾਰ ਦਸ਼ਮਲਵ ਪੱਚੀ ਕਰੋੜ ਰੁਪਏ ਦੀਆਂ ਗੱਡੀਆਂ ਖਰੀਦੀਆਂ ਗਈਆਂ ਸੀ। ਇਸ ਤੋਂ ਪਹਿਲਾਂ ਕਾਂਗਰਸ ਸਰਕਾਰ ਨੇ ਜੁਲਾਈ ਵੀਹ ਸੌ ਬਾਈ ਵਿੱਚ ਵੀ ਸਤਾਰਾਂ ਗੱਡੀਆਂ ਖਰੀਦੀਆਂ ਸਨ। ਹੁਣ ਮੌਜੂਦਾ aam aadmi party ਦੀ ਸਰਕਾਰ ਕੀ ਕਹਿ ਰਹੀ ਹੈ? ਉਹ ਕਹਿ ਰਹੀ ਹੈ, ਸਰਕਾਰ ਨੇ ਜਿਹੜੀ ਤਰਕ ਦਿੱਤਾ ਗਿਆ, ਪੁਰਾਣੀਆਂ ਗੱਡੀਆਂ ਜਿਹੜੀਆਂ ਨਾ ਜਿਨ੍ਹਾਂ ਨੂੰ ਹੁਣ ਨਵੀਆਂ ਕਾਰਾਂ ਦਿੱਤੀਆਂ ਗਈਆਂ ਮੰਤਰੀਆਂ, ਤੇ ਉਹ ਪੁਰਾਣੀਆਂ ਗੱਡੀਆਂ ਉਹਨਾਂ ਕੋਲ ਲੈ ਕੇ ਇਹਨਾਂ ਨੂੰ ਕੰਡਮ ਨਹੀਂ ਘੋਸ਼ਿਤ ਕੀਤਾ ਜਾਊਗਾ, ਬਲਕਿ ਉਹਨਾਂ ਦਾ ਪ੍ਰਯੋਗ ਹੁਣ ਟਰਾਂਸਪੋਰਟ ਵਿਭਾਗ ਦੇ ਵਿਭਾਗੀ ਅਫਸਰ ਕਰਨਗੇ। ਪਤਾ ਲੱਗਾ ਕਿ ਕਿ ਟਰਾਂਸਪੋਰਟ ਵਿਭਾਗ ਨੇ ਪੁਰਾਣੀਆਂ ਗੱਡੀਆਂ ਪੰਜਾਬ ਰੋਡਵੇ ਦੇ ਜਿਹੜੇ ਜਨਰਲ ਮੈਨੇਜਰ ਨੇ ਜਾਂ ਫਿਰ ਟਰਾਂਸਪੋਰਟ ਵਿਭਾਗ ਦੇ ਜ਼ਿਲ੍ਹਾ ਜ਼ਿਲ੍ਹਿਆਂ ਵਿੱਚ ਜਿਹੜੇ ਸਥਿਤ ਟਰਾਂਸਪੋਰਟ ਅਫਸਰਾਂ ਨੂੰ ਅਲਾਟ ਕਰ ਦਿੱਤੀਆਂ ਗਈਆਂ। ਇਹਨਾਂ ਵਿੱਚ ਇਨੋਵਾ ਤੇ ਜਿਪਸੀਆਂ ਵੀ ਸ਼ਾਮਲ ਹੈ। ਇਹਨਾਂ ਕਾਰਾਂ ਦੀ ਜਿਹੜੀ ਉਮਰ ਉਹ ਨੌ ਤੋਂ ਤੇਰਾਂ ਸਾਲ ਦੱਸੀ ਜਾ ਰਹੀ ਹੈ। ਪੰਜਾਬ ਸਰਕਾਰ ਨੇ ਦੋ ਸਾਲ ਪਹਿਲੇ ਹੀ ਮੰਤਰੀਆਂ ਤੇ ਵਿਧਾਇਕਾਂ ਨੂੰ ਗੱਡੀਆਂ ਦੇਣ ਦੇ ਲਈ ਅਠਾਰਾਂ ਕਰੋੜ ਰੁਪਏ ਦਾ ਬਜਟ ਪਾਸ ਕੀਤਾ ਸੀ। ਇਹਨਾਂ ਵਿੱਚ ਮੰਤਰੀਆਂ ਨੂੰ ਫੋਰਚੂਨਰ ਅਤੇ ਵਿਧਾਇਕਾਂ ਨੂੰ ਇਨੋਵਾ ਕ੍ਰਿਸਟਾ ਕਾਰਾਂ ਦੇਣ ਦਾ ਫੈਸਲਾ ਕੀਤਾ ਸੀ, ਲੇਕਿਨ ਉਸ ਸਮੇਂ ਮੁੱਖ ਮੰਤਰੀ bhagwant mann ਨੇ ਇਸ ਪ੍ਰੋਜੈਕਟ ਤੇ ਨਾ ਕਰ ਦਿੱਤੀ ਸੀ, ਪ੍ਰੋਜੈਕਟ ਨੂੰ ਰੱਦ ਕਰ ਦਿੱਤਾ ਸੀ। ਪਰ ਹੁਣ ਜਦ ਗੱਡੀਆਂ ਹੁਣ ਜਵਾਬ ਦੇ ਦੇਣ ਲੱਗੀਆਂ ਨਾ, ਖਰਾਬ ਹੋ ਰਹੀਆਂ ਸੀ, ਜਿਹਦੇ ਚੱਲਦਿਆਂ ਸਰਕਾਰ ਨੂੰ ਲੱਗਾ ਕਿ ਗੱਡੀਆਂ ਤੇ ਰਿਪੇਅਰ ਹੋਰ ਜਿਹੜੇ ਖਰਚੇ ਵੱਧ ਰਹੇ ਨੇ, ਕਿਉਂ ਨਾ ਅਜਿਹੀ ਸਥਿਤੀ ਵਿੱਚ ਨਵੀਆਂ ਕਾਰਾਂ ਹੀ ਲੈ ਕੇ ਦਿੱਤੀਆਂ, ਜਿਹਦੇ ਚੱਲਦਿਆਂ ਸਰਕਾਰ ਨੇ ਹੁਣ ਨਵੀਆਂ ਕਾਰਾਂ ਖਰੀਦ ਖਰੀਦ ਦਿੱਤੀਆਂ ਨੇ। ਮੰਤਰੀ ਤੇ ਐਮ ਐਲ ਏ ਖੁਸ਼ ਕਰ ਦਿੱਤੇ ਨੇ, ਮੰਤਰੀਆਂ ਦੇ ਜਿਹੜਾ ਨਾਲ ਸਟਾਫ ਚੱਲਦਾ ਉਹਨਾਂ ਨੂੰ ਵੀ ਖੁਸ਼ ਕਰ ਦਿੱਤਾ। ਲੇਕਿਨ ਵਿਰੋਧੀ ਕਾਂਗਰਸ ਪਾਰਟੀ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਬੀਜੇਪੀ ਜਾਂ ਬਾਕੀ ਤਮਾਮ ਸੂਬੇ ਦੀਆਂ ਜਿਹੜੇ ਪਾਰਟੀਆਂ, ਕਹਿੰਦੇ ਕਿ ਇਹੋ aam aadmi party ਕਹਿ ਰਹੀ ਸੀ ਕਿ ਅਸੀਂ ਰਾਜਨੀਤੀ ਬਦਲਣ ਆਏ ਨੇ, ਸਾਨੂੰ ਨਾ ਗੱਡੀਆਂ ਚਾਹੀਦੀਆਂ, ਨਾ ਕਾਰਾਂ ਚਾਹੀਦੀਆਂ, ਨਾ ਸਿਕਿਉਰਿਟੀਆਂ ਚਾਹੀਦੀਆਂ। ਹੁਣ ਗੱਡੀਆਂ ਵੀ ਡਬਲ ਨੇ, ਕੋਠੀਆਂ ਵੀ ਵੰਨ ਸੁਵੰਨੀਆਂ ਨੇ ਤੇ ਸਿਕਿਉਰਿਟੀ ਵੀ ਅਣਗਿਣਤ ਹੈ। ਫਿਲਹਾਲ ਦੇਖਦੇ ਹਾਂ ਕਿ ਸਰਕਾਰ ਦੇ ਮੰਤਰੀ ਜਾਂ ਸਰਕਾਰ ਜਾਂ aam aadmi party ਵਿਰੋਧੀਆਂ ਦੇ ਇਸ ਦੋਸ਼ਾਂ ਦਾ ਜਵਾਬ ਕਿਵੇਂ ਦਿੰਦੀ ਹੈ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।